ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਪਠਾਨਕੋਟ ਤੋਂ। ਦੱਸ ਦਈਏ, ਸੈਲੀ ਰੋਡ ਸਥਿਤ ਇਨਕਮ ਟੈਕਸ ਵਿਭਾਗ ਦੇ ਦਫ਼ਤਰ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ ਤੇ ਅ, ਦੱਸ ਦਈਏ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਗੱਡੀਆਂ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੇ ਵੱਲੋਂ ਕੋਸ਼ਿਸ਼ਾਂ ਅ, ਤੋਂ ਬਾਅਦ ਜਿਹੜਾ ਹੈ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਹੈ ਤੇ ਕੰਟਰੋਲ ਵਿੱਚ ਲਿਆਂਦਾ ਗਿਆ ਅੱਗ ਨੂੰ। ਤੇ ਜਾਣਕਾਰੀ ਅਨੁਸਾਰ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਜਿਹੜਾ ਹੈ ਉਹ ਨਹੀਂ ਲੱਗ ਸਕਿਆ, ਪਰ ਅ, ਪਤਾ ਲੱਗਾ ਹੈ ਕਿ ਅੱਗ ਦਫ਼ਤਰ 'ਚ ਲੱਗੇ ਏਅਰ ਕੰਡੀਸ਼ਨਰ ਦੀ ਸਪਾਰਕਿੰਗ ਦੇ ਨਾਲ ਜਿਹੜਾ ਹੈ ਉਹ ਲੱਗੀ ਸੀ ਤੇ ਜਿਸ ਤੋਂ ਬਾਅਦ ਸਾਰੇ ਕਰਮਚਾਰੀ ਦਫ਼ਤਰ ਤੋਂ ਬਾਹਰ ਭੱਜ ਗਏ ਤੇ ਸੁਰੱਖਿਅਤ ਜਗ੍ਹਾ ਤੇ। ਇਸ ਘਟਨਾ ਅ, ਵਿੱਚ ਜੇ ਦੱਸਦੇ ਹੀ ਅਸੀਂ, ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਨੀ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ ਹੈ। ਕਰਮਚਾਰੀ ਜਿਹੜੇ ਨੇ ਉਹ ਸੁਰੱਖਿਅਤ ਨੇ ਤੇ ਏਅਰ ਕੰਡੀਸ਼ਨਰ ਯਾਨੀ ਕਿ ਏਸੀ ਦੀ ਸਪਾਰਕਿੰਗ ਦੇ ਨਾਲ ਜਿਹੜਾ ਹੈ ਇਹ ਅੱਗ ਜਿਹੜੀ ਹੈ ਉਹ ਲੱਗੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਕੀ ਗਈ?
ਏਸੀ ਦੀ ਫਾਇਰ ਕਾਲ ਆਈ ਸੀ ਸਾਨੂੰ, ਫੋਨ ਆਇਆ ਸੀ ਇਨਕਮ ਟੈਕਸ ਆਫਿਸ ਤੋਂ, ਫਾਇਰ ਕਾਲ ਪਈ ਆ ਏਸੀ ਦੀ, ਸਪਲਿਟ ਏਸੀ ਸੀਗਾ ਤੇ ਇਨਰ ਜਿਹੜੀ ਇਨਰ ਹੁੰਦੀ ਆ ਉਹਦੀ, ਉਹਨੂੰ ਅੱਗ ਲੱਗੀ ਸੀ। ਬਚਾਇਆ ਵੈਸੇ, ਸਿਲੰਡਰ ਮਾਰ ਕੇ ਅਸੀਂ ਕਰਤੀ ਕੰਟਰੋਲ। ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈਗਾ, ਸਿਰਫ ਏਸੀ ਦਾ ਹੀ ਨੁਕਸਾਨ ਹੋਇਆ ਉਹਨਾਂ ਦਾ। ਬਿਲਕੁਲ ਜੀ, ਫੋਨ ਆਇਆ ਨਾਲ ਹੀ ਅਸੀਂ ਆ ਗਏ ਹਾਂ ਇੱਥੇ ਦਸ ਮਿੰਟ 'ਚ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।